ਹਾਂਜੀ।
ਉਹਨਾਂ ਕੀ ਨਾਮ ਮਾਮਲਾ ਇਹਦਾ ਕਰਤਾ?
ਅਸੀਂ ਜੀ ਕੱਲ੍ਹ ਮਾਨਯੋਗ ਐਸਐਸਪੀ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ। ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਹਰਿਆਣਾ ਤੋਂ ਇੱਕ ਗੱਡੀ ਆ ਰਹੀ ਹੈ, ਜਿਹਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਹੋਣ ਦੀ ਸ਼ੰਕਾ ਹੈ, ਤੇ ਅਸੀਂ ਉਸੇ ਲੀਡ ਦੇ ਅਕੋਰਡਿੰਗ ਐਸਐਚਓ ਸਦਰ ਇੰਸਪੈਕਟਰ ਜਗਦੀਪ ਦੀ ਟੀਮ ਦੇ ਨਾਲ ਤੇ ਸਾਡੇ ਜਿਹੜਾ ਚੌਂਕੀ ਇੰਚਾਰਜ ਹੈ ਏਮਸ ਏਐਸਆਈ ਅੰਮ੍ਰਿਤਪਾਲ, ਉਹਨਾਂ ਦੀ ਟੀਮ ਦੇ ਨਾਲ ਇੱਕ ਨਾਕਾ ਲਗਾਇਆ ਡੱਬਵਾਲੀ ਰੋਡ ਤੇ। ਤੇ ਦੇਰ ਰਾਤ ਇੱਕ ਡੱਬਵਾਲੀ ਸਾਈਡ ਤੋਂ ਇੱਕ ਗੱਡੀ ਆ ਰਹੀ ਸੀ ਬਠਿੰਡਾ। ਜਦੋਂ ਉਹਨੂੰ ਰੋਕ ਕੇ ਚੈੱਕ ਕੀਤਾ, ਵਾਈਟ ਕਲਰ ਦੀ ਗੱਡੀ ਸੀ, ਉਹਦੇ ਵਿੱਚੋਂ 13,000 ਟੈਬਲੇਟਸ ਟਰਾਮਾਡੋਲ ਦੀ ਬਰਾਮਦ ਹੋਈ। ਤੇ ਇਹ ਜੋ ਕਿਉਂਕਿ ਇਹ ਫਾਲ ਕਰਦਾ ਕਮਰਸ਼ੀਅਲ ਰਿਕਵਰੀ ਦੇ ਵਿੱਚ, ਤੇ ਅਸੀਂ 192 ਨੰਬਰ ਪਰਚਾ ਐਫਆਈਆਰ ਦਰਜ ਕੀਤੀ ਹੈ ਸਦਰ ਥਾਣਾ ਦੇ ਵਿੱਚ।
ਇਹ ਕਿੱਥੋਂ ਦੇ ਨੇ ਵਿਅਕਤੀ?
ਇਹ ਹੈਗੇ ਜੀ, ਜਿਹੜਾ ਅਕਿਊਜ਼ਡ ਹੈ ਕੁਲਵਿੰਦਰ ਸਿੰਘ ਹੈ, ਇਹ ਹਰਿਆਣੇ ਦਾ ਹੈ, ਸਿਰਸੇ ਜ਼ਿਲ੍ਹੇ ਦੇ ਵਿੱਚ ਪਿੰਡ ਹੈ ਸੀ, ਉੱਥੋਂ ਦਾ ਰਹਿਣ ਵਾਲਾ।
ਕਿੱਥੇ ਇਹਨੇ ਅੱਗੇ ਦੇਣੀ ਸੀ ਸਪਲਾਈ?
ਇਹ ਹੈ ਜੀ ਅਸੀਂ ਹਲੇ ਤਾਂ ਰਿਮਾਂਡ ਦਿੱਤਾ ਹੈ। ਅਸੀਂ ਫਾਰਵਰਡ ਤੇ ਬੈਕਵਰਡ ਲਿੰਕੇਜਸ ਅੱਜ ਇਹ ਤੋਂ ਪੁੱਛਗਿੱਛ ਕਰਕੇ ਸਾਰੀ ਐਸਟੈਬਲਿਸ਼ ਕਰਾਂਗੇ, ਉਹਦੇ ਅਕੋਰਡਿੰਗ ਫਿਰ ਫਰਦਰ ਕਾਰਵਾਈ ਕਰਾਂਗੇ।
ਪੁਰਾਣਾ ਵੀ ਹੈਗਾ ਰਿਕਾਰਡ ਦੇ?
ਇਹਦੇ ਤੇ ਪਹਿਲਾਂ ਵੀ ਜੀ ਦੋ ਪਰਚੇ ਦਰਜ ਹੈ, ਇੱਕ ਹਰਿਆਣੇ ਜ਼ਿਲ੍ਹੇ 'ਚ, ਇੱਕ ਰਾਜਸਥਾਨ 'ਚ, ਦੋਨੋਂ ਐਨਡੀ ਦੇ।
ਗੱਡੀ ਕਿਹੜੀ ਕਿਹੜੀ ਗੱਡੀ ਸੀ ਮੈਮ? ਕਿੱਥੇ ਦੀ ਲੋਕੇਸ਼ਨ, ਕਿੱਥੇ ਫੜਿਆ ਹੈਗਾ?
ਇਹ ਬਿਲਕੁਲ ਜੀ ਏਮਸ ਤੋਂ, ਜਦੋਂ ਅਸੀਂ ਡੱਬਵਾਲੀ ਰੋਡ ਤੋਂ ਬਠਿੰਡਾ ਵੱਲ ਨੂੰ ਆਉਂਦੇ ਆ, ਏਮਸ ਦੇ ਬਾਹਰ ਫੜੀ ਅਸੀਂ। ਵਾਈਟ ਕਲਰ ਦੀ ਗੱਡੀ ਸੀ, ਏ ਸਟਾਰ ਮਾਰਕਾ ਦੀ, ਦਿੱਲੀ ਦਾ ਰਜਿਸਟ੍ਰੇਸ਼ਨ ਨੰਬਰ ਸੀ।
ਮੈਡਮ, ਮਾਨਯੋਗ ਕੋਰਟ 'ਚ ਪੇਸ਼ ਕਰਤਾ ਕਿ
ਜੀ, ਅਸੀਂ ਪੇਸ਼ ਕਰਕੇ ਹੁਣ ਪੇਸ਼ ਕਰਕੇ ਰਿਮਾਂਡ ਲਵਾਂਗੇ।
ਮੈਮ, ਹਰਿਆਣਾ ਸਾਈਡ ਤੋਂ ਕਾਫੀ ਟਾਈਮ ਹੋ ਗਿਆ ਇਸ ਤਰ੍ਹਾਂ ਦਾ ਆ ਰਿਹਾ, ਉਹਨੂੰ ਰੋਕਣ ਵਾਸਤੇ ਕੋਈ ਕਰ ਰਿਹਾ ਕੋਈ ਪੁਲਿਸ?
ਉਹਦੇ ਵਾਸਤੇ ਜੀ ਸਾਡਾ ਸਪੈਸ਼ਲੀ ਇੱਕ ਡੂਮ ਵਾਲੀ ਤੁਹਾਨੂੰ ਪਤਾ ਨਾਕਾ ਲੱਗਿਆ ਹੋਇਆ ਪਥਰਾਲੇ ਸੰਗਤ ਥਾਣੇ ਦਾ, ਉੱਥੇ ਵੀ ਕਾਫੀ ਰਿਕਵਰੀ ਹੁੰਦੀ ਹੈ। ਬਾਕੀ ਅਸੀਂ ਟਾਈਮ ਟੂ ਟਾਈਮ ਉੱਤੇ ਕੈਸ਼ ਆਪਰੇਸ਼ਨਸ ਵੀ ਕਰਦੇ ਰਹਿੰਦੇ ਹਾਂ। ਜੋ ਵੀ ਸਾਡੇ ਕੋਲ ਲੀਡ ਆਉਂਦੀ ਹੈ, ਉਹਦੇ ਅਕੋਰਡਿੰਗ ਅਸੀਂ ਰਿਕਵਰੀਜ਼ ਪਹਿਲਾਂ ਵੀ ਬਹੁਤ ਹੋਈ, ਅੱਗੇ ਵੀ ਕਰਾਂਗੇ।
ਮੈਡਮ, ਇਹ ਬੇਸਿਕ ਕੰਮ ਕੀ ਕਰਦਾ ਸੀ?
ਬੇਸਿਕ ਕੰਮ ਜੀ ਇਹਦਾ ਦੇਖੋ, ਇਹ ਤੇ ਪਹਿਲਾਂ ਵੀ ਇਹੀ ਪਰਚੇ ਦਰਜ ਹੈ, ਤਾਂ ਇਹ ਕੈਮਿਸਟ ਦਾ ਹੀ ਕੰਮ ਕਰਦਾ ਹੈ, ਤੇ ਕਿਉਂਕਿ ਇਹ ਕਾਫੀ ਜ਼ਿਆਦਾ ਮਤਲਬ ਕਮਰਸ਼ੀਅਲ ਰਿਕਵਰੀ ਹੋਈ ਹੈ, ਇਸ ਲਈ ਭਾਰੀ ਮਾਤਰਾ ਦੇ ਵਿੱਚ ਗੋਲੀਆਂ ਦਾ ਵਪਾਰ ਕਰਦਾ।
ਜਿੱਥੋਂ ਲੈ ਕੇ ਆਇਆ ਉੱਥੋਂ ਤੱਕ ਵੀ ਪਹੁੰਚਿਆ ਜਾ ਰਿਹਾ ਹੈ?
ਹਾਂਜੀ, ਬਿਲਕੁਲ ਜੀ। ਸਾਨੂੰ ਡੀਜੀਪੀ ਸਾਹਿਬ ਵੱਲੋਂ ਵੀ ਇੰਸਟਰਕਸ਼ਨਸ ਹੈ ਕਿ ਜਦੋਂ ਵੀ ਐਨਡੀਪੀਐਸ ਦੇ ਕੇਸ ਦੇ ਵਿੱਚ ਕਮਰਸ਼ੀਅਲ ਰਿਕਵਰੀ ਹੁੰਦੀ ਹੈ, ਉਹਦੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਐਸਟੈਬਲਿਸ਼ ਕਰਕੇ ਅਸੀਂ ਪੂਰੇ ਐਂਡ ਤੱਕ ਜਾਵਾਂਗੇ, ਕਿੱਥੋਂ ਬੇਸਿਕਲੀ ਪ੍ਰੋਕਿਉਰਮੈਂਟ ਕਰਦਾ ਸੀ ਗੋਲੀਆਂ।
ਮੈਡਮ, ਇਸ ਤਰ੍ਹਾਂ ਦੇ ਨਸ਼ੇ ਜਿਹੜੇ ਵੇਚਦੇ ਆ ਵਿਅਕਤੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਲਈ ਦੇਖੋ ਇਹੀ ਮੈਸੇਜ ਹੈ ਕਿ ਇਹ ਪੰਜਾਬ ਸਰਕਾਰ ਦਾ ਇਹਦੇ ਬਹੁਤ ਹੀ ਸਟ੍ਰਿਕਟ ਐਕਸ਼ਨ ਹੈ, ਤੇ ਇਹਨਾਂ ਕੇਸਿਸ ਦੇ ਵਿੱਚ ਉਹਨਾਂ ਨੇ ਜਿਹੜੀ ਪ੍ਰਾਪਰਟੀਆਂ ਵੀ ਐਕਵਾਇਰ ਕੀਤੀਆਂ ਇਹ ਜਿਹੇ ਧੰਦਾ ਕਰਕੇ, ਉਹਨਾਂ ਨੂੰ ਵੀ ਅਸੀਂ ਫੋਰਫੀਟ ਕਰਾਵਾਂਗੇ।
ਇਹ ਰਿਟੇਲ ਚ ਵੇਚਦਾ ਸੀ ਕਿ ਅੱਗੇ ਵੀ ਕੋਈ ਦੁਕਾਨ?
ਇਹ ਦੇਖੋ ਹੁਣ ਅੱਗੇ it is a matter of investigation, ਹੁਣ ਪਤਾ ਕਰਦੇ ਹਾਂ, ਕਿਉਂਕਿ ਇਹ ਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ, ਤਾਂ ਆਬਵੀਅਸਲੀ ਵੇਚਦਾ ਹੋਊਗਾ ਪਹਿਲਾਂ।
ਉਸ ਬੰਦੇ ਦਾ ਵੀ ਕੀਤੀ ਹੋਊਗਾ ਜਿਹੜਾ ਅੱਗੇ ਜਿੱਥੇ ਸਪਲਾਈ ਕਰਨੀ ਸੀਗੀ, ਕਿਉਂਕਿ ਵੱਡੀ ਮਾਤਰਾ 'ਚ।